ਇੱਕ ਵਾਰ ਇੱਕ ਜਵਾਨ ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ, "ਮਾਂ, ਪੱਗ ਕਿਉਂ ਬੰਨਾਂ? ਕੀ ਇਸ ਤੋਂ ਬਿਨਾਂ ਮੈਂ ਸਿੱਖ ਨਹੀਂ ਹਾਂ? ਜਦੋਂ ਮੈਂ ਮੰਨਦਾ ਹਾਂ ਕਿ ਮੈਂ ਸਿੱਖ ਹਾਂ ਤੇ ਫਿਰ ਇਹ ਪੱਗ ਵਾਲਾ ਅੜਿੱਕਾ ਕਿਉਂ? ਸਿੱਖੀ ਪੱਗ ਨੇ ਕਮਾਉਣੀ ਹੈ?" ਮਾਂ ਬਹੁਤ ਸੁਚੱਜੀ ਤੇ ਸਿਆਣੀ ਸੀ। ਉਹ ਕਹਿੰਦੀ ਕਿ ਬੱਚਾ, ਹੁਣ ਤੂੰ ਸੌਂ ਜਾ, ਇਸ ਦਾ ਜਵਾਬ ਮੈਂ ਸਵੇਰੇ ਦਿਆਂਗੀ। ਬੱਚਾ ਸਵੇਰੇ ਸਕੂਲ ਲਈ ਜਾਣ ਲਈ ਤਿਆਰ ਹੁੰਦਾ ਹੈ ਤੇ ਕਹਿੰਦਾ ਹੈ, "ਮਾਂ, ਵਰਦੀ ਦਿਓ।" ਮਾਂ ਨੇ ਕਿਹਾ, "ਉਹ ਤਾਂ ਮੈਂ ਤਿਆਰ ਹੀ ਨਹੀਂ ਕੀਤੀ।" ਉਸ ਨੇ ਕਿਹਾ, "ਹੁਣ ਮੈਂ ਸਕੂਲ ਕਿਵੇਂ ਜਾਵਾਂਗਾ?" ਮਾਂ ਨੇ ਕਿਹਾ ਕਿ ਮੇਰੇ ਬੱਚੇ, ਸਕੂਲ ਤੂੰ ਜਾਣਾ ਹੈ, ਵਰਦੀ ਨੇ ਥੋੜ੍ਹੀ ਜਾਣਾ ਹੈ। ਪੜ੍ਹਨਾ ਤੂੰ ਹੈ, ਦਿਮਾਗ ਤੇਰਾ ਹੈ, ਫਿਰ ਵਰਦੀ ਵਾਲਾ ਅੜਿੱਕਾ ਕਿਉਂ? ਬੱਚਾ ਗੁੱਸੇ ਵਿੱਚ ਕਹਿੰਦਾ ਹੈ, "ਹੱਦ ਹੋ ਗਈ ਹੈ ਮੰਮਾ, ਅਨੁਸ਼ਾਸਨ ਵੀ ਆਖ਼ਰ ਕੋਈ ਚੀਜ਼ ਹੈ।" ਮਾਂ ਨੇ ਅੱਗੋਂ ਜਵਾਬ ਦਿੱਤਾ, "ਦੱਸ ਮੇਰੇ ਬੱਚੇ, ਫਿਰ ਗੁਰੂ ਜੀ ਦਾ ਦਿੱਤਾ ਹੋਇਆ ਅਨੁਸ਼ਾਸਨ ਤੈਨੂੰ ਅੜਿੱਕਾ ਕਿਉਂ ਲੱਗਦਾ ਹੈ? ਕਿਉਂ ਤੈਨੂੰ ਇਹ ਸਮਝ ਨਹੀਂ ਹੈ ਕਿ ਤੇਰੇ ਸਿਰ 'ਤੇ ਬੰਨ੍ਹੀ ਹੋਈ ਦਸਤਾਰ ਸਿਰਫ਼ 2 ਗਜ਼ ਦਾ ਕੱਪੜਾ ਨਹੀਂ ਹੈ, ਇਹ ਗੁਰੂ ਜੀ ਵੱਲੋਂ ਦਿੱਤਾ ਹੋਇਆ ਅਨੁਸ਼ਾਸਨ ਹੈ।